ਮੁੱਖ ਮੁਲਜ਼ਮ ਤੇ ਨਾਲ ਹੀ ਵਿਸ਼ਾਲ ਦੇ ਘਰ ਵਾਲੇ ਜੁੜੇ ਨੇ, ਉਹਨਾਂ ਦਾ ਕੀ ਬਿਆਨ ਹੈ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ?
ਜਿਹੜਾ ਵਿਸ਼ਾਲ ਕੀ ਲੱਗਦਾ ਤੁਹਾਡਾ?
ਬੇਟਾ ਮੇਰਾ।
ਕਿੰਨੇ ਜੀ ਨੇ ਘਰ 'ਚ?
ਹਾਂਜੀ।
ਪਰਿਵਾਰ 'ਚ ਕਿੰਨੇ ਲੋਕ?
ਅਸੀਂ ਪੰਜ ਲੋਕ ਹਾਂ, ਛੇ।
ਅੱਛਾ ਜੀ, ਤੇ ਵਿਸ਼ਾਲ ਕੀ ਕਰਦਾ ਹੈ?
ਹਾਂਜੀ, ਉਹ ਲੱਕੜ ਦਾ ਕੰਮ ਕਰਦਾ ਸੀ।
ਤੇ ਇਸ ਕੰਮ 'ਚ ਕਿੱਦਾਂ ਪੈ ਗਿਆ?
ਇਸ ਕੰਮ 'ਚ, ਲੱਕੜ ਦੇ ਕੰਮ 'ਚ ਇੱਕ ਮੁੰਡੇ ਨਾਲ ਗਿਆ ਸੀ, ਉਹਦੇ ਨਾਲ ਹੀ ਬਸ ਕੋਈ।
ਤੇ ਕੀ ਹੋਇਆ ਕੀ?
ਬਸ ਇਥੋਂ ਕੰਮ ਤੋਂ ਗਿਆ, ਕੰਮ ਤੋਂ ਸਿਸਟਮ ਇਹਨਾਂ ਦਾ ਪਤਾ ਨਹੀਂ ਕੀ, ਮਤਲਬ ਕਿਸ ਤਰ੍ਹਾਂ ਇਕੱਠੇ ਕੰਮ ਕਰਦੇ ਕੀ। ਉਹ ਮੁੰਡੇ ਦਾ ਪਹਿਲਾਂ ਕੋਈ ਹੈਗਾ, ਕੋਈ ਕੀ ਚੱਕਰ ਹੈਗਾ ਕਿ ਨਹੀਂ ਵੀ ਹੈਗਾ, ਬਸ ਇਹੀ।
ਤੇ ਤੁਹਾਨੂੰ ਕਿਤੋਂ ਕਦੋਂ ਪਤਾ ਲੱਗਿਆ ਇਹ ਗੱਲ?
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਆ ਜਦੋਂ ਇਹ ਚੱਕਰ ਬਣਿਆ ਫੇਰ ਪਤਾ ਲੱਗਾ।
ਬਲਾਸਟ ਤੋਂ ਬਾਅਦ ਪਤਾ ਲੱਗਾ?
ਹਾਂਜੀ।
ਕਿੰਨਾ ਚਿਰ ਹੋ ਗਿਆ ਘਰ ਨਹੀਂ ਸੀ ਆਇਆ?
ਹਾਂਜੀ।
ਘਰ ਆਏ ਨੂੰ ਕਿੰਨਾ ਚਿਰ ਹੋ ਗਿਆ?
ਘਰ ਤੇ ਅੱਗੇ ਵੀ ਆਉਂਦੇ, ਪੰਦਰਾਂ ਵੀਹ ਦਿਨਾਂ ਬਾਅਦ ਆ ਜਾਂਦੇ, ਜਾਣੀ ਕਿ ਮਹੀਨਾ ਲਾ ਕੇ ਕੰਮ ਤੋਂ ਆ ਜਾਂਦੇ, ਫੇਰ ਇਸ ਤਰ੍ਹਾਂ ਘੁੰਮ ਫਿਰ ਕੇ ਚੱਲ ਜਾਂਦਾ ਸੀ।
ਹਾਂ।
ਬਸ ਫੇਰ ਜਾ ਕੇ
ਲਾਸਟ ਟਾਈਮ ਕਦੋਂ ਆਇਆ ਸੀ?
ਆ ਉਹ ਬਾਬੇ ਦੇ ਵਿਆਹ ਵਾਲੇ ਦਿਨ ਆਇਆ ਸੀ।
ਆਹ ਜਿਹੜਾ ਹੁਣ ਦਸ ਸਤੰਬਰ ਨੂੰ ਆਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਗੱਲਬਾਤ ਹੋਈ ਸੀ ਉਦੋਂ? ਕੋਈ ਗੱਲਬਾਤ ਲੱਗੀ ਸੀ?
ਹਾਂਜੀ, ਉਦੋਂ ਕੋਈ ਗੱਲਬਾਤ ਨਹੀਂ ਸੀ ਲੱਗੀ।
ਹੂੰ।
ਕੋਈ ਮਹਿਸੂਸ ਹੀ ਨਹੀਂ ਹੋਇਆ, ਹਾਦਸਾ ਮਹਿਸੂਸ ਹੁੰਦਾ ਵਾ ਕੋਈ ਤਾਂ ਕੋਈ ਮ- ਸਮਝ ਨਾ ਲੱਗਦੀ ਕੋਈ।
ਹੂੰ। ਤੇ ਹੁਣ ਦਿੱਲੀ ਕਿਸ ਤਰ੍ਹਾਂ ਫੜਿਆ ਗਿਆ ਫਿਰ ਉਹ ਪਤਾ ਲੱਗਾ?
ਹਾਂਜੀ। ਹਾਂਜੀ।
ਫੜਿਆ ਕਿੱਦਾਂ ਗਿਆ?
ਕੋਈ ਪਤਾ ਨਹੀਂ ਲੱਗਾ, ਇਹ ਉਹ- ਉਹਦੇ ਮੁੰਡੇ ਨੂੰ ਨਾਲ ਦੇ ਨੂੰ ਪਤਾ। ਹਾਂਜੀ।
ਇਹ ਕੋਈ ਡਰੋਨ ਡਰੋਨ ਤੋਂ ਮੰਗਾਇਆ ਇਹਨਾਂ ਨੇ, ਪਾਕਿਸਤਾਨ ਤੋਂ ਕਿੱਦਾਂ ਮੰਗਾਇਆ?
ਇਹ ਭਾਜੀ ਕੁਛ ਨਹੀਂ ਪਤਾ ਸਾਨੂੰ, ਇਹ ਸਿਰਫ ਉਹਨਾਂ ਨੂੰ ਪਤਾ।
ਮੇਰੇ ਦੋਵੇਂ ਬੇਟੇ।
ਅੱਛਾ ਜੀ, ਤੇ ਵਿਸ਼ਾਲ ਵੱਡਾ ਕਿ ਛੋਟਾ?
ਵਿਸ਼ਾਲ ਵੱਡਾ।
ਕੀ ਕਹਿਣਾ ਚਾਹੋਗੇ ਵਿਸ਼ਾਲ ਬਾਰੇ? ਜੋ ਉਹਨੇ ਕੀਤਾ ਠੀਕ ਕੀਤਾ ਕਿ ਗਲਤ ਕੀਤਾ?
ਗਲਤ ਕੀਤਾ।
ਕੀ ਹੋਣਾ ਚਾਹੀਦਾ? ਜਦੋਂ ਹੁਣ ਉਹ ਆਖਰੀ ਵਾਰੀ ਤੁਹਾਡੇ ਨਾਲ ਆਇਆ ਘਰ ਤੇ ਕਿਸ ਤਰ੍ਹਾਂ ਦਾ ਉਹਦਾ ਮਾਹੌਲ ਸੀ, ਕਿਸ ਤਰ੍ਹਾਂ ਦਾ ਉਹਦਾ ਜਿਹੜਾ ਸੀ ਉਹ ਗੱਲਬਾਤ ਕਰਦਾ?
ਉਹ ਬੱਚਾ ਜਿਹੜਾ ਨਾਲ ਆਇਆ ਸੀ ਨਾ, ਉਹਨੇ ਫੋਨ ਕਰਕੇ ਸੱਦਿਆ ਵਾ।
ਹੂੰ। ਨਾਲ ਕੋਈ ਹੋਰ ਮੁੰਡਾ ਵੀ ਆਇਆ ਸੀ ਉਹਦੇ?
ਹਾਂਜੀ।
ਹੁਣ ਜਦੋਂ ਆਇਆ ਸੀ?
ਹਾਂਜੀ।
ਉਹ ਕਿੱਦਾਂ ਦਾ ਸੀ? ਉਹ ਗੱਲਬਾਤ ਆਪਸ ਚ ਕਰਦੇ ਸੀ, ਇਹ ਲੱਗਾ ਪਤਾ ਨਹੀਂ?
ਨਹੀਂ, ਹੈ ਨਹੀਂ ਸਰ।
ਉਹ ਵੀ ਲੱਕੜ ਦੇ ਕੰਮ
ਉਹ ਵੀ ਲੱਕੜ ਦਾ ਹੀ ਕੰਮ
ਲੱਕੜ ਦਾ ਕੰਮ ਕਰਦੇ।
ਇਕੱਠੇ ਕਰਦੇ ਸੀ ਕੰਮ।
ਮੁੜ ਕੇ ਉਹ ਮੁੰਡਾ ਜਿਹੜਾ ਸ੍ਰੀਨਗਰ ਸੀ ਤੇ ਮੇਰਾ ਬੇਟਾ ਜਿਹੜਾ ਹਿਮਾਚਲ 'ਚ ਸੀ, ਮੇਰੇ ਬੇਟੇ ਨੂੰ ਫੋਨ ਕਰਕੇ ਸੱਦਿਆ ਇਹਨੇ, ਫੇਰ ਮੇਰੇ ਬੇਟੇ ਨਾਲ।
ਹਾਂ, ਅੱਛਾ, ਉਹ ਉਹ ਤੁਹਾਡਾ ਬੇਟਾ ਹਿਮਾਚਲ ਕੰਮ ਕਰਦਾ ਸੀ ਤੇ ਉਹ ਸ਼੍ਰੀਨਗਰ ਕੰਮ ਕਰਦਾ, ਉੱਥੇ ਹੀ ਇਹਨਾਂ ਦੀ ਦੋਸਤੀ ਹੋਈ?
ਹਾਂਜੀ। ਹਾਂਜੀ, ਸ੍ਰੀਨਗਰ। ਹਾਂਜੀ, ਉਹ ਨਹੀਂ ਮੁੜ ਕੇ ਉਹਨੂੰ ਸੱਦਿਆ ਉੱਥੋਂ।
ਹੂੰ। ਤੇ ਇਹ ਕਿੱਥੇ ਦਾ ਸੀ? ਦੂਸਰਾ ਮੁੰਡਾ ਕਿੱਥੇ ਦਾ ਸੀ?
ਉਹ ਪਛੀਏ ਦਾ।
ਉਹ।
ਉਹ ਕਿੱਥੇ?
ਪਛੀਆ, ਜੱਡਾ ਪਛੀਆ।
ਉਹ ਵੀ ਡੇਰਾ ਬਾਬਾ ਨਾਨਕ? ਇੱਕ ਮਿੰਟ।
ਤੇ ਗ੍ਰੇਨੇਡ ਹਮਲੇ ਦੇ ਵਿੱਚ ਦੂਜੀ ਗ੍ਰਿਫਤਾਰੀ ਹੋਣ ਤੋਂ ਬਾਅਦ ਜਿਹੜਾ ਹੈ ਦੋਵੇਂ ਮੁਲਜ਼ਮ ਜਿਹੜੇ ਗ੍ਰਿਫਤਾਰੀ ਹੋਈ ਹੈ, ਉਸ ਤੋਂ ਬਾਅਦ ਮੁਲਜ਼ਮ ਦੇ ਘਰ ਵਾਲਿਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਇਸ ਕੰਮ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਤੇ ਦਿੱਲੀ ਤੋਂ ਰੋਹਨ ਦਾ ਸਾਥੀ ਵਿਸ਼ਾਲ ਜਿਹੜਾ ਹੈ ਹੁਣ ਗ੍ਰਿਫਤਾਰ ਹੋ ਚੁੱਕਿਆ ਹੈ। ਦੱਸਦੇ ਕਿ ਦੂਸਰਾ ਮੁਲਜ਼ਮ ਵੀ ਪੁਲਿਸ ਦੇ ਅੜਿੱਕੇ ਚੜ੍ਹ ਚੁੱਕਿਆ ਹੈ। ਇਹ ਦੋਵੇਂ ਮੁਲਜ਼ਮ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਦੋਵਾਂ ਦੇ ਵੱਲੋਂ ਹੀ ਉਸ ਦਿਨ Chandigarh ਗ੍ਰੇਨੇਡ ਹਮਲੇ ਨੂੰ ਜਿਹੜਾ ਹੈ ਅੰਜਾਮ ਦਿੱਤਾ ਗਿਆ ਸੀ। ਗ੍ਰੇਨੇਡ ਅਟੈਕ ਨੂੰ ਲੈ ਕੇ ਇੱਕ ਵੱਡੀ ਖਬਰ।